ਬਾਲੀਵੁੱਡ ਅਦਾਕਾਰ ਅਤੇ ਗਾਇਕ ਅਲੀ ਫਜ਼ਲ ਨੇ ਨਾਮੀ ਅਦਾਕਾਰ ਨਾਨਾ ਪਾਟੇਕਰ ਤੋਂ ਸਕੈਚ ਬਣਾਉਣਾ ਸਿੱਖਿਆ। ਨਾਨਾ ਸ਼ੂਟਿੰਗ ਵੇਲੇ ਖਾਲੀ ਸਮੇਂ 'ਚ ਸੈੱਟ ਤੇ ਆਪਣੇ ਆਲੇ ਦੁਆਲੇ ਮੌਜੂਦ ਲੋਕਾਂ ਤੇ ਆਲੇ ਦੁਆਲੇ ਦੇ ਦ੍ਰਿਸ਼ਾਂ ਤੇ ਸਕੈਚ ਬਣਾਉਂਦੇ ਨੇ। ਪਾਟੇਕਰ ਦੇ ਬਾਰੇ ਅਲੀ ਨੇ ਕਿਹਾ ਕਿ ਨਾਨਾ ਸਰ ਫਿਲਮੀ ਜਗਤ 'ਚ ਕਿਸੇ ਆਇਨਸਟਾਈਨ ਨਾਲੋਂ ਘੱਟ ਨਹੀਂ ਨੇ, ਉਹ ਇੱਕ ਮਹਾਨ ਕਲਾਕਾਰ ਹਨ। ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈਟੀ ਅਤੇ ਰਾਜ ਕੁੰਦਰਾ ਵਿਚਾਲੇ ਕੁਝ ਠੀਕ ਨਹੀਂ ਚੱਲ ਰਿਹਾ। ਸਪੌਟ ਬੁਆਏ ਡਾਟ ਕਾਮ ਦੀ ਖਬਰ ਮੁਤਾਬਕ ਰਾਜ ਕੁੰਦਰਾ ਅੱਜਕੱਲ੍ਹ ਆਪਣੇ ਘਰ ਨਹੀਂ, ਦਫ਼ਤਰ ਵਿੱਚ ਰਹਿ ਰਹੇ ਨੇ। ਰਾਜ ਸਿਰਫ ਇੱਕ ਵਾਰ ਕੱਪੜੇ ਲੈਣ ਦੇ ਇਲਾਵਾ ਪਿਛਲੇ ਪੰਦਰਾਂ ਦਿਨਾਂ ਤੋਂ ਘਰ ਨਹੀਂ ਆਏ, ਜਦੋਂ ਕਿ ਉਹਨਾਂ ਦਾ ਆਫਿਸ ਅਤੇ ਘਰ ਮੁੰਬਈ ਦੇ ਵਿੱਚ ਹੀ ਹੈ। ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਓਮਪੁਰੀ ਨੇ ਕਿਹਾ ਕਿ ਭਾਰਤੀ ਸਿਨੇਮਾ ਤੋਂ ਕਿਸਾਨਾਂ ਦਾ ਗਾਇਬ ਹੋਣਾ ਕਾਫੀ ਦੁਖਦਾਈ ਹੈ। ਓਮਪੁਰੀ ਦੇ ਮੁਤਾਬਕ ਇੱਕ ਸਮਾਂ ਸੀ ਜਦੋਂ ਕਿਸਾਨਾਂ ਤੇ ਕੇਂਦਰਿਤ ਫਿਲਮਾਂ ਸਭ ਤੋਂ ਵੱਧ ਬਣਦੀਆਂ ਸਨ, ਪਰ ਹੁਣ ਕਿਸਾਨਾਂ ਤਾਂ ਛੱਡੋ, ਪਿੰਡਾਂ ਦੇ ਪਿਛੋਕੜ ਤੇ ਫਿਲਮਾਂ ਨਹੀਂ ਬਣ ਰਹੀਆਂ। ਸਿਨੇਮਾ ਵਿੱਚ ਬਜ਼ਾਰੀਕਰਨ ਦੀ ਸਭ ਤੋਂ ਵੱਧ ਮਾਰ ਕਿਸਾਨਾਂ ਤੇ ਪਈ ਹੈ। ਹਰੀਸ਼ ਵਰਮਾ ਦੀ ਅੱਜ ਰਿਲੀਜ਼ ਹੋਈ ਫਿਲਮ ਵਾਪਸੀ ਦਾ ਗੀਤ ਪੱਗ ਦੀਆਂ ਪੂਣੀ ਯੂਟਿਊਬ ਤੇ ਇੱਕ ਲੱਖ ਵੀਹ ਹਜ਼ਾਰ ਤੋਂ ਵੱਧ ਵਾਰ ਦੇਖਿਆ ਜਾ ਚੁੱਕਿਆ ਹੈ। ਗੀਤ ਨੂੰ ਅੰਮ੍ਰਿਤ ਮਾਨ ਨੇ ਗਾਇਆ ਤੇ ਲਿਖਿਆ। ਇਸ ਦੇ ਬਾਅਦ ਹੁਣ ਨਿਗਾਹਾਂ ਫਿਲਮ ਦੀ ਪਰਫਾਰਮੈਂਸ ਤੇ ਟਿਕੀਆਂ ਹਨ। ਬਾਲੀਵੁੱਡ ਅਦਾਕਾਰ ਅਜੇ ਦੇਵਗਨ ਨੇ ਆਪਣੀ ਆਗਾਮੀ ਫਿਲਮ ਸ਼ਿਵਾਏ ਦਾ ਨਵਾਂ ਪੋਸਟਰ ਜਾਰੀ ਕੀਤਾ ਹੈ। ਹਾਲ ਹੀ ਵਿੱਚ ਸ਼ਿਵਾਏ ਦਾ ਟੀਜ਼ਰ ਸਾਹਮਣੇ ਆਇਆ ਸੀ, ਜਿਸ ਦੇ ਬਾਅਦ ਇਹ ਨਵਾਂ ਪੋਸਟਰ ਅਜੇ ਦੇਵਗਨ ਨੇ ਆਪਣੇ ਟਵਿੱਟਰ ਅਕਾਊਂਟ ਤੇ ਸ਼ੇਅਰ ਕੀਤਾ। ਇਹ ਫਿਲਮ ਇਸੇ ਸਾਲ ਰਿਲੀਜ਼ ਹੋਵੇਗੀ। ਇੰਸਤਾਬੁਲ ਫੈਸ਼ਨ ਥੀਮ ਤੇ ਆਯੋਜਿਤ ਫੈਸ਼ਨ ਫੈਸਟੀਵਲ ਦੇ ਆਖਰੀ ਦਿਨ ਮਾਡਲਸ ਨੇ ਰੈਂਪ ਸ਼ੋਅ ਕੀਤਾ। ਇਸ ਦੌਰਾਨ ਸੋਹਾ ਅਲੀ ਖਾਨ ਸ਼ੋਅ ਸਟਾਪਰ ਦੇ ਰੂਪ ਵਿੱਚ ਪਹੁੰਚੀ, ਜਿੱਥੇ ਲੋਕਾਂ ਨੇ ਤਾੜੀਆਂ ਵਜਾ ਕੇ ਉਹਨਾਂ ਦਾ ਸਵਾਗਤ ਕੀਤਾ। ਸੋਹਾ ਅਲੀ ਖਾਨ ਨੇ ਆਸਮਾ ਹੁਸੈਨ ਦੀ ਡਿਜ਼ਾਈਨਰ ਡਰੈਸ ਪਾਈ ਹੋਈ ਸੀ, ਜਿਸ ਤੋਂ ਬੇਹੱਦ ਖੂਬਸੂਰਤ ਲੱਗ ਰਹੀ ਸੀ। ਸੁਪਰਸਟਾਰ ਸਲਮਾਨ ਖਾਨ ਨੂੰ ਆਪਣੀ ਭੈਣ ਅਰਪਿਤਾ ਖਾਨ ਸ਼ਰਮਾ ਦੇ ਬੇਟੇ ਦੇ ਨਾਲ ਸਮਾਂ ਬਿਤਾਉਣਾ ਪਸੰਦ ਹੈ। ਅਰਪਿਤਾ ਨੇ ਟਵਿੱਟਰ ਤੇ ਸਲਮਾਨ ਅਤੇ ਆਪਣੇ ਬੇਟੇ ਆਹਿਲ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤਸਵੀਰ 'ਚ ਸਲਮਾਨ ਬੱਚੇ ਨੂੰ ਗੋਦ 'ਚ ਲੈ ਕੇ ਉਸ ਦਾ ਮੱਥਾ ਚੁੰਮਦੇ ਹੋਏ ਦਿਖਾਈ ਦੇ ਰਹੇ ਨੇ। ਅਰਪਿਤਾ ਨੇ ਲਿਖਿਆ, ਮੇਰਾ ਪਸੰਦੀਦਾ, ਇਸ ਦੇ ਲਈ ਭਗਵਾਨ ਦਾ ਧੰਨਵਾਦ ਨਹੀਂ ਕਰ ਸਕਦੀ। ਅੰਗਰੇਜ਼ੀ ਅਖਬਾਰ ਨਿਊਯਾਰਕ ਟਾਈਮਜ਼ ਨੇ ਸਫਾਈ ਦਿੱਤੀ ਹੈ ਕਿ ਸੋ ਕਾਲਡ ਦੀ ਵਰਤੋਂ ਪਲੇਬੈਕ ਸਿੰਗਰ ਟਰਮ ਲਈ ਕੀਤੀ ਗਈ ਸੀ, ਨਾ ਕਿ ਲਤਾ ਮੰਗੇਸ਼ਕਰ ਲਈ। ਅੰਗਰੇਜ਼ੀ ਅਖਬਾਰ ਨੇ ਏ ਆਈ ਬੀ ਦੇ ਤਨਮੇ ਪੱਟ ਵਾਲੀ ਵੀਡੀਓ ਦੀ ਖਬਰ ਛਾਪਦੇ ਹੋਏ ਲਤਾ ਮੰਗੇਸ਼ਕਰ ਲਈ ਸੋ ਕਾਲਡ ਪਲੇਬੈਕ ਸਿੰਗਰ ਵਰਗੇ ਸ਼ਬਦਾਂ ਦੀ ਵਰਤੋਂ ਕੀਤੀ ਸੀ, ਜਿਸ ਦੇ ਬਾਅਦ ਅਖਬਾਰ ਨੂੰ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀ। ਬਾਲੀਵੁੱਡ ਅਭਿਨੇਤਰੀ ਅਨੁਸ਼ਕਾ ਸ਼ਰਮਾ ਆਉਣ ਵਾਲੀ ਫਿਲਮ ਸੁਲਤਾਨ ਦੇ ਆਖਰੀ ਹਿੱਸੇ ਦੀ ਸ਼ੂਟਿੰਗ ਲਈ ਹੰਗਰੀ ਦੇ ਲਈ ਰਵਾਨਾ ਹੋਈ। ਜਦੋਂ ਅਨੁਸ਼ਕਾ ਮੁੰਬਈ ਏਅਰਪੋਰਟ ਪਹੁੰਚੀ ਤਾਂ ਉਹਨਾਂ ਦੇ ਨਾਲ ਉਹਨਾਂ ਦੇ ਬੁਆਏਫ੍ਰੈਂਡ ਅਤੇ ਸਟਾਰ ਕ੍ਰਿਕਟਰ ਵਿਰਾਟ ਕੋਹਲੀ ਵੀ ਸਨ। ਵਿਰਾਟ ਆਪਣੀ ਲੇਡੀ ਲਵ ਨੂੰ ਅਲਵਿਦਾ ਕਰਨ ਲਈ ਪਹੁੰਚੇ ਸਨ। ਅਨੁਸ਼ਕਾ ਤੇ ਸਲਮਾਨ ਛੇ ਜੂਨ ਤੱਕ ਫਿਲਮ ਦੀ ਸ਼ੂਟਿੰਗ ਪੂਰੀ ਕਰਨ ਲਈ ਉੱਥੇ ਰਹਿਣਗੇ। ਯਸ਼ਰਾਜ ਫਿਲਮਸ ਦੇ ਕਾਰੋਬਾਰ ਅਤੇ ਕ੍ਰੀਏਟਿਵ ਹੈਡ ਆਸ਼ੀਸ਼ ਪਟੇਲ ਆਪਣੇ ਨਿਰਦੇਸ਼ਨ 'ਚ ਇੱਕ ਵੈਬ ਸੀਰੀਜ਼ ਦਾ ਨਿਰਮਾਣ ਕਰ ਰਹੇ ਨੇ। ਇਸ ਵਿੱਚ ਉਹ ਬਾਲੀਵੁੱਡ ਅਦਾਕਾਰ ਰਣਵੀਰ ਸਿੰਘ ਅਤੇ ਅਰਜੁਨ ਕਪੂਰ ਨੂੰ ਮੁੱਖ ਭੂਮਿਕਾ 'ਚ ਲੈਣਾ ਚਾਹੁੰਦੇ ਨੇ। ਇਸ ਦੇ ਇਲਾਵਾ ਕਿਸੇ ਬਾਲੀਵੁੱਡ ਅਦਾਕਾਰਾ ਨੂੰ ਵੀ ਲੈਣ ਬਾਰੇ ਸੋਚ ਰਹੇ ਨੇ।
ਦੂਸਰੀ ਵਾਰ ਡੈਡੀ ਬਣੇ ਅਭਿਨੇਤਾ ਰਿਤੇਸ਼ ਦੇਸ਼ਮੁਖ ਦਾ ਕਹਿਣਾ ਹੈ ਕਿ ਜੱਚਾ ਬੱਚਾ ਦੋਵੇਂ ਇੱਕਦਮ ਠੀਕ ਨੇ। ਰਿਤੇਸ਼ ਨੇ ਟਵਿੱਟਰ ਉੱਤੇ ਆਪਣੀ ਪਤਨੀ ਜੈਨੇਲੀਆ ਡਸੂਜ਼ਾ ਤੇ ਨਵਜਾਤ ਬੱਚੇ ਦੀ ਸਿਹਤ ਬਾਰੇ ਦੱਸਿਆ। ਉਹਨਾਂ ਨੇ ਲਿਖਿਆ, ਤੁਹਾਡੀਆਂ ਸ਼ੁਭਕਾਮਨਾਵਾਂ ਅਤੇ ਪਿਆਰ ਲਈ ਧੰਨਵਾਦ, ਜੱਚਾ ਬੱਚੇ ਦੋਵੇਂ ਇੱਕਦਮ ਵਧੀਆ। ਰਿਤੇਸ਼ ਨੇ ਦੂਜੇ ਬੇਟੇ ਦੇ ਜਨਮ ਦਾ ਐਲਾਨ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਕੀਤਾ ਸੀ।